ਤੁਸੀਂ 25 ਪਿੰਡਾਂ ਦੇ ਵਿੱਚ ਜਾ ਚੁੱਕੇ ਹੋ ਹਾਂਜੀ ਤੇ ਕਿਤੇ ਤੁਹਾਨੂੰ ਵਿਰੋਧ ਦਿਸਿਆ ਕਿ ਤੁਹਾਡਾ ਵਿਰੋਧ ਕਿੱਥੇ ਵਿਰੋਧ ਨਹੀਂ ਦਿਸਿਆ ਲੋਕਾਂ ਨੇ ਇਹਨਾਂ ਨੂੰ ਸਤਾ ਦਿਖਾਇਆ ਕਿ ਸਾਨੂੰ ਚਾਹੇ ਕਾਂਗਰਸ ਹੋਵੇ ਚਾਹੇ ਕਾਲੀ ਹੈ ਇੰਨਾ ਪਿੰਡਾਂ ਦੇ ਵਿੱਚੋਂ ਕਦੀ ਪਿਆਰ ਨਹੀਂ ਮਿਲਿਆ ਜਿਵੇਂ ਐਸਾ ਕੀ ਉਮੀਦ ਲੱਗਦੀ ਹੈ ਕਿ 2024 ਦੇ ਵਿੱਚ ਬੀਜੇਪੀ ਦੀ ਜਿਹੜੀ ਸਰਕਾਰ ਬਣ ਪਾਉਗੀ ਕਿ ਜਿਹੜਾ ਨਾਰਾ ਦਿੱਤਾ 400파 ਜੀ 400파 ਤਾਂ ਹੋਏਗਾ ਜੀ ਜਿਹੜੀ ਸਰਕਾਰ ਹੈ ਉਹ ਵੀ ਸਾਡੇ ਮੋਦੀ ਸਾਹਿਬ ਜੀ ਜਿੰਦਾਬਾਦ ਹੈ ਔਰ ਜਿਹਨਾਂ ਲੋਕਾਂ ਦੇ ਵਿੱਚ ਹਰਚਾਨ ਹੈ ਸਾਨੂੰ ਲੱਗਦਾ ਹੈ ਕਿ ਜਿੱਦਾਂ ਦਾ ਪਿਆਰ ਹ ਹਾਰਾ ਸਾਨੂੰ ਮਿਲ ਰਿਹਾ ਹੈ ਕਿ ਸ਼ਿਸ਼ੀਲ ਜੀ ਰਿੰਕੂ ਜੀ ਜੱਤ ਕੇ ਜਿਹੜਾ ਸਾਡੇ ਕੈਂਡੀਡੇਟ ਚਾਹੁੰਦੇ ਉਹ ਕਿਸ ਤਰ੍ਹਾਂ ਮਿਲ ਰਿਹਾ ਹ ਹੰਗਾਰਾ ਮਿਲ ਰਿਹਾ ਪਰਮਾ ਦੇਖੋ ਜੀ ਜਿਹੜਾ ਚੰਨੀ ਸਾਹਿਬ ਦਾ ਪ੍ਰਭਾਵ ਆ ਮਤਲਬ ਹਰ ਇੱਕ ਦੀ ਜ਼ੁਬਾਨ ਦੇ ਉੱਪਰ ਚੰਨੀ ਸਾਹਿਬ ਦਾ ਨਾਮ ਆ ਔਰ ਲੋਕੀ ਉਹਨਾਂ ਨੂੰ ਬਹੁਤ ਜ਼ੇਰੋ ਪਿਆਰ ਕਰਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਕਿ ਚੰਨੀ ਸਾਹਿਬ ਅਸੀਂ ਆਪਣੇ ਪਿੰਡੋ ਤੋਂ ਜਿਤਾਉਣਾ ਹੀ ਆ ਲੇਕਿਨ ਕੈਂਟ ਦੇ ਵਿੱਚ ਜਿਹੜਾ ਸਰਦਾਰ ਬਰਗਰ ਸਿੰਘ ਐਮ ਐਲ ਏ ਸਾਹਿਬ ਦੀ ਅਸੀਂ ਹਾਜ਼ਰੀ ਤੋਂ ਬੱਗੇ ਉਹਨਾਂ ਵੱਲੋਂ ਜਿਹੜਾ ਇਥੋਂ ਪਿੰਡੋ ਵੀ ਔਰ ਕੈਂਟ ਦੇ ਵਿੱਚੋਂ ਵੀ ਜਿਤਾ ਕੇ ਭੇਜਿਆ ਜਾਵੇ ਇਹ ਅਸੀਂ ਵਿਸ਼ਵਾਸ ਕਰਦੇ ਆਂ ਤੇ ਕਾਂਗਰਸ ਸਿਆ ਉਹਨਾਂ ਨੇ ਚੰਨੀ ਨੂੰ ਉਤਾਰਿਆ ਔਰ ਕਹਿ ਰਹੇ ਨੇ ਕਿ ਚੰਨੀ ਜਿਹੜੇ ਆ ਉਹ ਐਮ ਪੀ ਦੀ ਜਿਹੜੀ ਲੀਡ ਆ ਉਹ ਵੱਧ ਤੋਂ ਵੱਧ ਜਿੱਤਣਗੇ ਲੇਕਿਨ ਬਲਵਿੰਦਰ ਕੁਮਾਰ ਦਾ ਤੁਸੀਂ ਮੁਕਾਬਲਾ ਕਿਸ ਤਰ੍ਹਾਂ ਦੇਖਦੇ ਦੇਖੋ ਜੀ ਚੰਨੀ ਜਦੋਂ ਸੀਐਮ ਰਹੇ ਆ ਤਿੰਨ ਚਾਰ ਮਹੀਨੇ ਇਹ ਤਾਂ ਸਮਾਜ ਨੂੰ ਸੋਚਣਾ ਬਣਦਾ ਨਾ ਵੀ ਉਹਨਾਂ ਨੇ ਸਮਾਜ ਲਈ ਕੀ ਕੀਤਾ ਕਿਉਂਕਿ ਤਿੰਨ ਚਾਰ ਮਹੀਨੇ ਹੋ ਰਹੇ ਆ ਜਦੋਂ ਸੰਤ ਰਾਮਾਨੰਦ ਜੀ ਬਾਰੇ ਜਿਹੜਾ ਕਾਨੂੰਨ ਹੋਇਆ ਸੀ ਤੇ ਸਾਡੇ ਸਮਾਜ ਦੇ ਜੋ ਭੈਣਾ ਭਰਾਵਾਂ ਤੇ ਸਾਡਿਆਂ ਤੇ ਪਰਚੇ ਦਰਜ ਹੋਏ ਸੀ ਕੀ ਸੀਐਮ ਚੰਨੀ ਉਹ ਖਾਰਜ ਕਰਵਾ ਗਏ ਜਾਂ ਉਹਨਾਂ ਨੂੰ ਬਰੀ ਕਰਵਾ ਦਿੱਤਾ ਇਹ ਹੁਣ ਸਮਾਜ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹੋ ਜੇ ਲੋਕਾਂ ਨੂੰ ਅਸੀਂ ਮੌਕਾ ਦੇ ਕੇ ਤੇ ਉਹਨਾਂ ਤੋਂ ਕੀ ਉਮੀਦ ਰੱਖ ਸਕਦੇ ਜਿੱਥੇ ਵੱਖ-ਵੱਖ ਜਗ੍ਹਾ ਸ਼ਹਿਰਾਂ ਕਸਬਿਆਂ ਵਿੱਚ ਸਿਆਸੀ ਪਾਰਟੀਆਂ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਆਪੋ ਆਪਣੇ ਉਮੀਦਵਾਰਾਂ ਦੀ ਜਿੱਤ ਨੂੰ ਯਕੀਨੀ ਬਣਾਉਣ ਅਤੇ ਉਹਨਾਂ ਦੀ ਜਿੱਤ ਨੂੰ ਬਰਕਰਾਰ ਰੱਖਣ ਦਾ ਦਾਅਵਾ ਤੇ ਵਾਅਦਾ ਕੀਤਾ ਗਿਆ ਉੱਥੇ ਜਲੰਧਰ ਕੈਂਟ ਪਿੰਡ ਕੋਟਗਲਾ ਵਿਖੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ-ਆਪਣੇ ਉਮੀਦਵਾਰਾਂ ਦੀ ਜਿੱਤ ਦਾ ਕੀਤਾ ਗਿਆ ਦਾਅਵਾ ਦਿਖਾਉਂਦੇ ਹਾਂ ਕਿਹੜੀ ਪਾਰਟੀ ਤੋਂ ਕੌਣ ਕਹਿ ਰਿਹਾ ਹੈ ਕਿ ਦੇਖੋ ਤੇ ਸੁਣੋ ਇਸ ਵੀਡੀਓ ਦੇ ਅੰਦਰ ਆਇਨਾ ਟੀਵੀ ਤੋਂ सोनू ਢੰਡਾ ਦੀ ਰਿਪੋਰਟ ਹਰਿਸ਼ ਪੰਡਾਰੀ ਦੇ ਨਾਲ ਮੈਡਮ ਅੱਜ ਜਿਹੜੀਆਂ 2024 ਦੀਆਂ ਲੋਕ ਸਭਾ ਚੋਣਾਂ ਦੀ VOTING ਹੋ ਰਹੀ ਆ ਤੁਸੀਂ BJP ਦਾ ਸਮਰਥਨ ਕਰਦੇ ਪਏ ਹੋ ਕਿਸ ਇਲਾਕੇ ਚ ਔਰ ਕਿਸ ਉਮੀਦਵਾਰ ਦਾ ਜਿਹੜਾ ਤੁਸੀਂ ਸਮਰਥਨ ਕਰਾਂ ਸਰ ਤਰੇ ਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਸਭ ਨੂੰ ਇਸ ਖਾਲੇ ਰੂਪ ਰੂਪ ਮੰਨ ਲਈ ਮੈਂ ਦੱਸਨੀ ਕਿ ਜਿਹੜੇ ਸਾਡੇ ਸੁਸ਼ੀਲ ਰਿੰਕੂ ਜੀ ਕੰਗਦੇ ਜਿਹੜਾ ਜਲੰਧਰ ਲੋਕ ਸਭਾ ਤੋਂ ਖੜੇ ਆ ਉਹਨਾਂ ਲਈ ਅਸੀਂ ਜਿਹੜਾ ਪ੍ਰਚਾਰ ਕਰਦੇ ਪਏ ਆ ਔਰ ਜਿਹੜੇ ਕੀ ਪੈਂਦਾ ਜਿੱਦਾਂ ਕਿ ਐਨ ਆਰ ਆਈਆਂ ਦੇ ਵਿੱਚ ਬਹੁਤ ਸਮਰਥਨ ਹੈ ਜਿੱਦਾਂ ਕਿ ਸਾਡੇ ਚੰਦਰਗਪਮੀ ਜੀ ਲਖਣਪਾਲਾ ਤੋਂ ਸਪੈਸ਼ਲ ਏਸੀ ਕਮੇ ਲਈ ਪਹੁੰਚੇ ਹੋਏ ਆ ਕਿ ਜਿਹੜਾ ਅਸੀਂ ਵੱਧ ਤੋਂ ਵੱਧ ਸਮਰਥਨ ਭਾਜਪਾ ਨੂੰ ਦੇ ਸਕੀਏ ਅਸੀਂ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆ ਜੋ ਕਿ ਜੋਰਜ ਸਾਗਰ ਜੀ ਸਾਡੇ ਬੰਦਲ 17 ਦੇ ਪ੍ਰਦਾਨਿਆ ਉਹਨਾਂ ਦਾ ਵੀ ਬਹੁਤ ਜਾਨਕੀ ਲੋਕ ਪੇਮ ਪਿਆਰ ਜਿਹੜਾ ਆ ਲੋਕ ਦਿਖਾ ਰਹੇ ਆ ਅੱਜ ਹੁਣ ਤੱਕ ਤੁਸੀਂ ਦੇਖ ਲਓ ਸੀ 25 ਪਿੰਡਾਂ ਦਾ ਉਹ ਚੈਕਿੰਗ ਕਰ ਲਈ ਆ ਕੋਈ ਐਸਾ ਪਿੰਡ ਨਹੀਂ ਜਿੱਥੇ ਸਾਡਾ ਬੂਤ ਨਾਲ ਲੱਗਾ ਹੋਵੇ ਕੇਸ ਕਈ ਜਗ੍ਹਾ ਤੇ ਦੇਖਿਆ ਕਿ ਵਿਰੋਧ ਕੀਤਾ ਗਿਆ ਭਾਜਪੀ ਦਾ ਤੁਹਾਨੂੰ ਕਿਸੇ ਪਿੰਡ ਦੇ ਵਿੱਚ ਤੁਸੀਂ ਕਿਹਾ ਵੀ 25 ਪਿੰਡ ਆ ਹਾਂਜੀ ਨਹੀਂ ਜੀ ਪਿੰਡ ਤਾਂ ਸਾਡੇ ਕੋਲ 45 ਆ ਨਹੀਂ ਤੁਸੀਂ 25 ਪਿੰਡਾਂ ਦੇ ਵਿੱਚ ਜਾ ਚੁੱਕੇ ਹੋ ਹਾਂਜੀ ਤੇ ਕਿਤੇ ਤੁਹਾਨੂੰ ਵਿਰੋਧ ਦਿਸਿਆ ਕਿ ਤੁਹਾਡਾ ਵਿਰੋਧ ਕਿੱਥੇ ਨਹੀਂ ਦਿਸਿਆ ਲੋਕਾਂ ਨੇ ਉਹ ਸਾਡਾ ਦਿਖਾਇਆ ਕਿ ਸਾਨੂੰ ਉੱਜ ਹੈ ਕਾਂਗਰਸ ਹੈ ਚਾਹੇ ਕਾਲੀ ਹੈ ਇੰਨਾ ਪਿੰਡਾਂ ਦੇ ਵਿੱਚੋਂ ਕਦੀ ਪਿਆਰ ਨਹੀਂ ਮਿਲਿਆ ਜਿੱਦ ਐਸਾ ਕੀ ਉਮੀਦ ਲੱਗਦੀ ਹੈ ਕਿ 2024 ਦੇ ਵਿੱਚ ਬੀਜੇਪੀ ਦੀ ਜਿਹੜੀ ਸਰਕਾਰ ਬਣ ਪਾਊਗੀ ਕਿ ਜਿਹੜਾ ਨਾਰਾ ਦਿੱਤਾ 400 ਪਰ ਜੀ 400 ਪਰ ਤਾਂ ਹੋਏਗਾ ਜੀ ਜਿਹੜੀ ਸਰਕਾਰ ਹੈ ਉਹ ਵੀ ਸਾਡੇ ਮੋਦੀ ਸਾਹਿਬ ਜੀ ਜਿੰਦਾਬਾਦ ਹੈ ਔਰ ਜਿਹਨਾਂ ਲੋਕਾਂ ਦੇ ਵਿੱਚ ਹਰਚਾਨੇ ਆ ਸਾਨੂੰ ਲੱਗਦਾ ਹੈ ਕਿ ਜਿੱਦਾਂ ਦਾ ਪਿਆਰ ਹੁਣ ਨਾਰਾ ਸਾਨੂੰ ਮਿਲ ਰਿਹਾ ਹੈ ਕਿ ਸੁਸ਼ੀਲ ਟ੍ਰਿੰਕੂ ਜੀ ਜੱਤ ਕੇ ਜਿਹੜਾ ਸਾਡੇ ਕੈਂਡੀਡੇਟ ਚਾਂਗੇ ਕੀ ਨਾਮ ਮੈਡਮ ਮੇਰਾ ਨਾਮ ਰਜੀਵਾਲਾ ਹੈ ਥੈਂਕ ਯੂ ਹਾਂਜੀ ਪ੍ਰਧਾਨ ਜੀ ਅੱਜ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉਹਦੀ ਵੋਟਿੰਗ ਚੱਲ ਰਹੀ ਹੈ ਕਾਂਗਰਸ ਪਾਰਟੀ ਵੱਲੋਂ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਆ ਤੇ ਕਿਸ ਤਰ੍ਹਾਂ ਦਾ ਜਿਹੜਾ ਰੁਝਾਨ ਆ ਤੁਹਾਡੇ ਇਲਾਕੇ ਦੇ ਵਿੱਚ ਆ ਉਹ ਕਿਸ ਤਰ੍ਹਾਂ ਮਿਲ ਰਿਹਾ ਹੰਗਾਰਾ ਮਿਲ ਰਿਹਾ ਪਰਮਾ ਦੇਖੋ ਜੀ ਜਿਹੜਾ ਚੰਨੀ ਸਾਹਿਬ ਦਾ ਪ੍ਰਭਾਵ ਆ ਮਤਲਬ ਹਰ ਇੱਕ ਦੀ ਜ਼ੁਬਾਨ ਦੇ ਉੱਪਰ ਚੰਨੀ ਸਾਹਿਬ ਦਾ ਨਾਂ ਆ ਔਰ ਲੋਕੀ ਉਹਨਾਂ ਨੂੰ ਬਹੁਤ ਦਿਲੋਂ ਪਿਆਰ ਕਰਦੇ ਆ ਔਰ ਸਾਨੂੰ ਪੂਰੀ ਉਮੀਦ ਆ ਕਿ ਚੰਨੀ ਸਾਹਿਬ ਅਸੀਂ ਆਪਣੇ ਪਿੰਡੋਂ ਤੋਂ ਜਿਤਾਉਣਾ ਹੀ ਆ لیکن ਕੈਂਟ ਦੇ ਵਿੱਚ ਜਿਹੜਾ ਅਸੀਂ ਸਰਦਾਰਪੁਰ ਦੇ ਸੁਪੇ ਮਲੈ ਸਾਹਿਬ ਦੀ ਅਸੀਂ ਹਾਜ਼ਰੀ ਤੇ ਬੈਠੇ ਉਹਨਾਂ ਵੱਲ ਜਿਹੜਾ ਇਹ ਤੋਂ ਪਿੰਡੋਂ ਵੀ ਔਰ ਕੈਂਟ ਦੇ ਵਿੱਚੋਂ ਵੀ ਕਾਗਜ਼ ਭੇਜਿਆ ਗਿਆ ਸੀ ਇਹ ਅਸੀਂ ਵਿਸ਼ਵਾਸ ਕਰਦੇ ਹਾਂ। ਬੀਜੇਪੀ ਦਾ ਵੀ ਤੁਹਾਡੇ ਪਿੰਡ ਦੇ ਵਿੱਚ ਬੂਥ ਲੱਗਾ ਹੈ। ਹਾਂਜੀ। ਵਿਰੋਧ ਹੋਇਆ ਇਹਨਾਂ ਦਾ ਬੀਜੇਪੀ ਦਾ? ਨਹੀਂ ਹਜੇ ਤੱਕ ਤਾਂ ਕੋਈ ਵਿਰੋਧ ਨਹੀਂ ਹੋਇਆ। ਬੜੇ ਮਜ਼ ਲੋਕ ਸਭਾ ਚੋਣਾਂ 2024 ਦੀ VOTING ਹੋ ਰਹੀ ਆ ਔਰ ਬਹੁਜਾਂ ਸਮਾਜ ਪਾਰਟੀ ਵੱਲੋਂ ਬਲਵਿੰਦਰ ਕੁਮਾਰ ਐਡਵੋਕੇਟ ਨੂੰ ਮੈਦਾਨ 'ਚ ਉਤਾਰਿਆ ਗਿਆ। ਕਿਹ ਤਰ੍ਹਾਂ ਦਾ ਜਿਹੜਾ ਲੋਕਾਂ ਦਾ ਮਿਲ ਰਿਹਾ ਹੈ? ਸਭ ਤੋਂ ਪਹਿਲਾਂ ਸਾਰਿਆਂ ਨੂੰ જય ਭਾਰਤ જય ਹਰ। જય ਸੰਸਦ, ਜੈ ਸਤਿ ਸ਼੍ਰੀ ਅਕਾਲ। ਅੱਜ ਕੋਟਪਲਾ ਦੇ ਦੋਸਤ। ਚੋਕਸਵਾ ਦੀ ਜੋ ਬੋਡਿੰਗ ਹੋ ਰਹੀ ਆ। ਔਰ ਬਹੁਜਾਮ ਸਮਾਜ ਪਾਰਟੀ ਨੂੰ ਬਹੁਤ ਹੀ ਭਾਰਮਾ ਹੰਗਾਰਾ ਮਿਲ ਰਿਹਾ ਹੈ ਕੋਟਪਲਾ ਚ। ਜਿਹੜੇ ਕਾਂਗਰਸ ਹੈ ਉਹਨਾਂ ਨੇ ਚੰਨੀ ਨੂੰ ਉਤਾਰਿਆ ਔਰ ਕਹਿ ਰਹੇ ਨੇ ਕਿ ਚੰਨੀ ਜਿਹੜੇ ਆ ਉਹ ਐਮਪੀ ਦੀ ਜਿਹੜੀ ਲੀਡ ਆ ਉਹ ਵੱਧ ਤੋਂ ਵੱਧ ਜਿੱਤਣਗੇ। ਲੇਕਿਨ ਬਲਵਿੰਦਰ ਕੁਮਾਰ ਦਾ ਤੁਸੀਂ ਮੁਕਾਬਲਾ ਕਿਸ ਤਰ੍ਹਾਂ ਦੇਖਦੇ? ਦੇਖੋ ਜੀ ਚੰਨੀ ਜਦੋਂ ਸੀਐਮ ਰਹੇ ਆ ਤਿੰਨ ਚਾਰ ਮਹੀਨੇ ਇਹ ਤਾਂ ਸਮਾਜ ਨੂੰ ਸੋਚਣਾ ਬਣਦਾ ਨਾ ਵੀ ਉਹਨਾਂ ਨੇ ਸਮਾਜ ਲਈ ਕੀ ਕੀਤਾ ਕਿਉਂਕਿ ਤਿੰਨ ਚਾਰ ਮਹੀਨੇ ਹੋ ਰਹਿੰਦੇ ਆ ਜਦੋਂ ਸੰਤ ਰਾਮਾਨੰਦ ਜੀ ਬਾਰੇ ਜਿਹੜਾ ਕਾਨੂੰਨ ਹੋਇਆ ਸੀ ਤੇ ਸਾਡੇ ਸਮਾਜ ਦੇ ਜੋ ਭੈਣਾ ਭਰਾਵਾਂ ਤੇ ਸਾਡਿਆਂ ਤੇ ਪਰਚੇ ਦਰਜ ਹੋਏ ਸੀ ਕੀ ਸੀਐਮ ਚੰਨੀ ਉਹ ਖਾਰਜ ਕਰਵਾ ਗਏ ਜਾਂ ਉਹਨਾਂ ਨੂੰ ਬਰੀ ਕਰਵਾ ਦਿੱਤਾ ਇਹ ਹੁਣ ਸਮਾਜ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹੋ ਜਿਹੇ ਲੋਕਾਂ ਨੂੰ ਅਸੀਂ ਮੌਕਾ ਦੇ ਕੇ ਤੇ ਉਨਾ ਤਾਂ ਕੀ ਉਮੀਦ ਰੱਖ ਸਕਦੇ। ਲੇਕਿਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਸਿੰਘ ਕੇਪੀ ਨੂੰ ਉਤਾਰਿਆ ਗਿਆ ਆਮ ਆਦਮੀ ਪਾਰਟੀ ਵੱਲੋਂ ਪਵਨ ਕੁਮਾਰ ਟਿਨੂ ਜੀ ਨੂੰ ਉਤਾਰਿਆ ਗਿਆ ਹੈ। ਲੇਕਿਨ ਵਕ ਵਕ ਪਾਰਟੀਆਂ ਜਿਹੜੀਆਂ ਆ ਉਹ ਐਸੀ ਸਮਾਜ ਦੇ ਨੁਮਾਇੰਦੇ ਆ ਤੇ ਇਹ ਹੱਲ ਕਿਉਂ ਨਹੀਂ ਹੋ ਰਿਹਾ? ਇਹ ਜਿਹੜੇ ਦਲ ਬਦਲੂ ਆ ਪਹਿਲਾਂ ਪਵਨ ਕੁਮਾਰ ਟਿਨੂ ਜੀ ਦੋ ਬਾਰ ਅਕਾਲੀ ਦਲ ਤੋਂ ਐਮਐਲਏ ਰਹਿ ਚੁੱਕੇ ਆ। ਔਰ ਮਹਿੰਦਰ ਸਿੰਘ ਕੇਪੀ ਉਹਨਾਂ ਨੇ ਪੂਰੀ ਉਮਰ ਕਾਂਗਰਸ ਦੇ ਵਿੱਚ ਲਗਾਈ ਇਹ ਜੋ ਲੋਗ ਆ ਇਹ ਸਿਰਫ ਆਪਣੇ ਸਵਾਰਥ ਦੇ ਲਈ ਹੀ ਪਾਰਟੀਆਂ ਚੇਂਜ ਕਰਦੇ ਆ ਇਹਨਾਂ ਨੂੰ ਕਿਸੇ ਵੀ ਸਮਾਜ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ ਇਸ ਕਰਕੇ ਸਮਾਜ ਨੂੰ ਜਾਗਰੂਕ ਹੋਣਾ ਪਵੇਗਾ ਕਿ ਇਹ ਜੋ ਲੋਗ ਆ ਸਿਰਫ ਆਪਣੇ ਫਾਇਦੇ ਲਈ ਹੀ ਪਾਰਟੀਆਂ ਚੇਂਜ ਕਰਦੇ ਕੀ ਲੱਗਦਾ ਕਿ ਬਲਵਿੰਦਰ ਕੁਮਾਰ ਜੀ ਐਮਪੀ ਦੀ ਸੀਟ ਗੱਟ ਪਾਣਗੇ 100%